आप देख ਰਹੇ ਹੋ Daily Public Live।
Improvement trust Pathankot ਵਿਖੇ ਚੇਅਰਮੈਨ ਵਿਭੂਤੀ ਸ਼ਰਮਾ ਦੀ ਪ੍ਰਧਾਨਗੀ ਹੇਠ ਇੱਕ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਵਿਸ਼ੇਸ਼ ਰੂਪ ਵਿੱਚ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਅਤੇ ਜ਼ਿਲ੍ਹਾ ਪ੍ਰਧਾਨ ਅਮਿਤ ਮੰਟੂ ਸ਼ਾਮਿਲ ਹੋਏ। ਇਸ ਮੌਕੇ ਤੇ ਨਵ ਨਿਯੁਕਤ ਟਰਸਟੀ ਹਰਜੀਤ ਭਗਤ ਅਤੇ ਨਿਤਿੰਦਰ ਸਿੰਘ ਦੀ ਤਾਜਪੋਸ਼ੀ ਕੀਤੀ ਗਈ।
ਬਿਲਕੁਲ, ਅੱਜ ਮੈਂ ਫਿਰ ਇੱਕ ਵਾਰ ਆਪਣੇ ਪਿਆਰਾ ਜ਼ਿਲ੍ਹਾ ਤੇ ਪਿਆਰੇ ਜ਼ਿਲ੍ਹੇ ਦੇ ਲੋਕਾਂ 'ਚ ਆਇਆ। ਸੋ ਮੈਨੂੰ ਖੁਸ਼ੀ ਆ ਕਿ ਅੱਜ ਬਹੁਤ ਵੱਡੀ ਨਿਆਮਤ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਔਰ ਸਾਡੇ ਨੈਸ਼ਨਲ ਕਨਵੀਨਰ ਸ੍ਰੀ ਅਰਵਿੰਦ ਕੇਜਰੀਵਾਲ ਜੀ ਵੱਲੋਂ ਔਰ ਪੰਜਾਬ ਦੇ ਸਾਡੇ ਦੋਵੇਂ ਇੰਚਾਰਜ ਮਨੀਸ਼ ਸਿਸੋਦੀਆ ਜੀ ਔਰ ਸਤਿੰਦਰ ਜੈਨ ਜੀ, ਜਿਨ੍ਹਾਂ ਦੀ ਅਗਵਾਈ 'ਚ ਲਗਾਤਾਰ ਪੰਜਾਬ ਦੇ ਅੰਦਰ ਵੱਖ-ਵੱਖ ਖੇਤਰਾਂ 'ਚ, ਚਾਹੇ ਉਹ ਡਿਵੈਲਪਮੈਂਟ ਦਾ ਸਵਾਲ ਹੋਵੇ, ਚਾਹੇ ਸਰਵਿਸ ਦਾ ਸਵਾਲ ਹੋਵੇ ਤੇ ਚਾਹੇ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਨਵੀਂ ਜ਼ਿੰਮੇਵਾਰੀਆਂ ਦੇਣ ਦਾ ਸਵਾਲ ਹੋਵੇ, ਹਰ ਰੋਜ਼, ਹਰ ਘੜੀ, ਪਲ ਪਲ ਇਸ ਪਾਸੇ ਵੱਡੇ ਉਪਰਾਲੇ ਸਰਕਾਰ ਕਰ ਰਹੀ ਹੈ। ਸੋ ਮੈਂ ਧੰਨਵਾਦ ਕਰਦਾ ਆਪਣੀ ਕੇਂਦਰੀ ਲੀਡਰਸ਼ਿਪ ਦਾ, ਪੰਜਾਬ ਦੀ ਲੀਡਰਸ਼ਿਪ ਦਾ, ਜਿਨ੍ਹਾਂ ਨੇ ਸਾਡੇ ਦੋ ਬਹੁਤ ਹੀ ਕਰਮਠ ਤੇ ਹੋਣਹਾਰ ਸਾਡੇ ਨੌਜਵਾਨ ਆਗੂਆਂ ਨੂੰ ਕੋਈ ਵੱਡੀ ਡਿਊਟੀ ਦਿੱਤੀ ਹੈ। ਸੋ ਇੰਪਰੂਵਮੈਂਟ ਟਰਸਟ ਪੰਜਾਬ ਦੇ, ਮਤਲਬ ਪਠਾਨਕੋਟ ਦੇ ਚੇਅਰਮੈਨ ਵਿਭੂਤੀ ਸ਼ਰਮਾ ਜੀ, ਜਿਹੜੇ ਆਲਰੇਡੀ ਆਪਣੀ ਚੇਅਰ ਨੂੰ ਮਤਲਬ ਬੈਠ ਚੁੱਕੇ ਆ। ਸੋ ਮੰਟੂ ਜੀ ਜਿਹੜੇ ਸਾਡੇ ਜ਼ਿਲ੍ਹਾ ਪ੍ਰਧਾਨ ਨੇ, ਸੋ ਸਮਸਤ ਅਧਿਕਾਰੀ ਸਾਹਿਬਾਨ, ਮੇਰੇ ਨਾਲ ਕੈਪਟਨ ਸੁਨੀਲ ਗੁਪਤਾ ਜਿਹੜੇ ਪੈਸਕੋ ਦੇ ਚੇਅਰਮੈਨ ਨੇ, ਵਿਕਾਸ ਸੈਣੀ ਜੀ, ਡਾਕਟਰ ਭਾਰਦਵਾਜ ਜੀ, ਦਰਜਾ ਬਦਰਜਾ ਬਹੁਤ ਸਾਰੇ ਸਾਡੇ ਸਾਥੀ ਤੁਸੀਂ ਦੇਖ ਰਹੇ ਹੋ ਅੱਜ ਇੱਥੇ ਸਾਰਿਆਂ 'ਚ ਬੜਾ ਉਤਸ਼ਾਹ ਹੈ। ਤੇ ਸਾਡੇ ਦੋ ਜਿਹੜੇ ਨੌਜਵਾਨ ਸਾਡੇ ਦੋਸਤ, ਸਾਡੇ ਸਾਥੀ ਜਿਨ੍ਹਾਂ ਨੂੰ ਵੱਡੀ ਜ਼ਿੰਮੇਵਾਰੀ ਦਿੱਤੀ ਹੈ, ਇੰਪਰੂਵਮੈਂਟ ਟਰਸਟ ਪਠਾਨਕੋਟ ਦੇ ਜਿਹੜੇ ਟਰਸਟੀ ਦੇ ਰੂਪ ਦੇ ਵਿੱਚ ਉਹ ਆਪਣਾ ਕਾਰੋਬਾਰ ਅੱਜ ਸੰਭਾਲ ਰਹੇ ਨੇ। ਹਰਜੀਤ ਸਿੰਘ, ਜਿਹੜੇ ਸਾਡੇ ਐਸਸੀ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਨੇ, ਔਰ ਨਿਤਿੰਦਰ ਸਿੰਘ ਜਿਹੜੇ ਤੁਸੀਂ ਦੇਖ ਰਹੇ ਹੋ ਮੇਰੇ ਲੈਫਟ ਸਾਈਡ ਖੜੇ ਆ। ਸੋ ਇਹਨਾਂ ਦੋਨਾਂ ਨੂੰ ਮੁਬਾਰਕਾਂ, ਇਹਨਾਂ ਦੇ ਪਰਿਵਾਰਾਂ ਨੂੰ ਮੁਬਾਰਕਾਂ। ਔਰ ਅਸੀਂ ਸਾਰੇ ਜਣੇ ਰਲ ਕੇ ਪਠਾਨਕੋਟ ਜ਼ਿਲ੍ਹੇ ਦੇ ਅੰਦਰ ਸ੍ਰੀ ਅਰਵਿੰਦ ਕੇਜਰੀਵਾਲ ਜੀ ਦਾ ਜਿਹੜਾ ਗੁੱਡ ਗਵਰਨੈਂਸ ਦਾ ਪਰਚਮ ਹੈ, ਉਹਨੂੰ ਹੋਰ ਬੁਲੰਦੀਆਂ ਤੇ ਲੈ ਕੇ ਜਾਵਾਂਗੇ। ਸੋ ਨਵੀਆਂ ਜ਼ਿੰਮੇਵਾਰੀਆਂ ਦੀ ਨਵੇਂ ਸਾਹਸ ਦੇ ਨਾਲ ਅੱਜ ਇਹ ਸਾਥੀ ਆਪਣੀ ਚੇਅਰ ਵੀ ਗ੍ਰਹਿਣ ਕਰ ਰਹੇ ਨੇ, ਇਹਨਾਂ ਨੂੰ ਮੁਬਾਰਕਾਂ। ਔਰ ਸਾਨੂੰ ਮਤਲਬ ਉਮੀਦ ਹੈ ਕਿ ਇਹ ਆਲਰੇਡੀ ਫੀਲਡ ਦੇ ਅੰਦਰ ਲੋਕਾਂ ਦੀ ਸੇਵਾ ਕਰ ਰਹੇ ਨੇ ਔਰ ਇਹਨਾਂ ਨੂੰ ਜਿਹੜੀ ਜ਼ਿੰਮੇਵਾਰੀ ਪਾਰਟੀ ਨੇ ਦਿੱਤੀ ਹੈ, ਮੈਂ ਸਮਝਦਾ ਕਿ ਬੜੀ ਬੈਟਰ ਚੁਆਇਸ ਹੈ ਪਾਰਟੀ ਦੀ। ਔਰ ਇਹ ਪੂਰੇ ਮੋਢੇ ਨਾਲ ਮੋਢਾ ਲਾ ਕੇ ਇੰਪਰੂਵਮੈਂਟ ਟਰਸਟ ਦੀ ਸਾਰੇ ਟੀਮ ਦੇ ਨਾਲ, ਚੇਅਰਮੈਨ ਸਾਹਿਬ ਨਾਲ ਇਹ ਪਠਾਨਕੋਟ ਸ਼ਹਿਰ ਦੇ ਜਿਹੜੇ ਕਾਜ਼ ਨੇ, ਜਿਹੜੇ ਇੰਪਰੂਵਮੈਂਟ ਟਰਸਟ ਦੇ ਘੇਰੇ ਚ ਆਉਂਦੇ ਆ, ਉਹਨਾਂ ਨੂੰ ਨੇਪਰੇ ਚਾੜ੍ਹਨ ਦੇ ਲਈ, ਕਰਨ ਦੇ ਲਈ ਆਪਣੀ ਵੱਡੀ ਭੂਮਿਕਾ ਅਦਾ ਕਰਨਗੇ। ਸੋ ਫਿਰ ਇੱਕ ਵਾਰ ਦੁਬਾਰਾ ਜਿੱਥੇ ਮੈਂ ਆਪਣੀ ਲੀਡਰਸ਼ਿਪ ਦਾ, ਧੰਨਵਾਦ ਕਰਦਾ। ਉਹਦੇ ਨਾਲ ਦੀ ਨਾਲ ਇਹਨਾਂ ਦੋਵਾਂ ਸਾਥੀਆਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਔਰ ਇੰਪਰੂਵਮੈਂਟ ਟਰਸਟ ਪਠਾਨਕੋਟ ਦੇ ਲੋਕਾਂ ਦੀ ਹੋਰ ਗਰਾਸ ਰੂਟ ਤੇ ਜਾ ਕੇ ਸੇਵਾ ਕਰੇ, ਇਸ ਉਮੀਦ ਦੇ ਨਾਲ ਅੱਜ ਅਸੀਂ ਇਹਨਾਂ ਨੂੰ ਆਪਣੀਆਂ ਅਸੀਸਾਂ ਵੀ ਦੇ ਰਹੇ ਹਾਂ, ਸ਼ੁਭਕਾਮਨਾਵਾਂ ਵੀ ਦੇ ਰਹੇ ਹਾਂ ਤੇ ਵਧਾਈ ਵੀ ਦੇ ਰਹੇ ਹਾਂ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸਭ ਤੋਂ ਪਹਿਲੇ ਤੇ ਮੈਂ ਆਪਣੀ ਲੀਡਰਸ਼ਿਪ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਦੋ ਬਾਹਾਂ ਹੋਰ ਦੇ ਦਿੱਤੀਆਂ ਨੇ ਕੰਮ ਕਰਨ ਵਾਸਤੇ। ਸੋ ਅੱਜ ਸਾਡੇ ਮੰਤਰੀ ਸਾਹਿਬ ਲਾਲ ਚੰਦ ਕਟਾਰੂਚੱਕ ਜੀ ਆਏ ਨੇ ਇੱਥੇ ਆਪਣੇ ਟਰਸਟ ਦੇ ਵਿੱਚ ਔਰ ਇਹਨਾਂ ਨੇ ਆਪਣੀ ਹੱਥੀਂ ਜਿਹੜਾ ਅੱਜ ਸਾਰਿਆਂ ਦੀ ਤਾਜਪੋਸ਼ੀ ਕਰਾਈ ਹੈ, ਕਿਉਂਕਿ ਮੇਰਾ ਵੀ ਇਹਨਾਂ ਵਾਲੇ ਪਾਸੇ ਰਹਿੰਦਾ ਸੀ ਕੰਮ, ਉਦੋਂ ਇਹ ਆ ਨਹੀਂ ਸਕੇ ਤੇ ਅੱਜ ਆਏ ਨੇ ਤੇ ਅੱਜ ਵੀ ਮੇਰੀ ਵੀ ਤਾਜਪੋਸ਼ੀ ਸਮਝ ਲਓ ਵੀ ਅੱਜ ਹੀ ਹੋਈ ਹੈ ਇਹਨਾਂ ਨਾਲ।
ਹਾਰ ਪਾ ਲਿਆ ਜੀ।
ਤੇ ਔਰ ਮੈਂ ਸਾਰੇ ਹੀ ਆਪਣੇ ਜਿਹੜੇ ਜਿੰਨੇ ਵੀ ਵਰਕਰ ਸਾਹਿਬਾਨ ਨੇ, ਜਿਨ੍ਹਾਂ ਨੇ ਪਾਰਟੀ ਲਈ ਕੰਮ ਕੀਤਾ ਔਰ ਪਾਰਟੀ ਨੂੰ ਅੱਜ ਇੰਨੀਆਂ ਬੁਲੰਦੀਆਂ ਤੇ ਪਹੁੰਚਾਇਆ, ਉਹ ਇਹ ਸਾਰੇ ਵਰਕਰਾਂ ਦੀ ਹੀ ਮਿਹਨਤ ਹੈ। ਸੋ ਇਹ ਇੱਕ ਗੱਲ ਮੈਂ ਸਾਰੇ ਵਰਕਰਾਂ ਨੂੰ ਜ਼ਰੂਰ ਦੱਸਣਾ ਚਾਹਾਂਗਾ ਕਿ ਤੁਹਾਨੂੰ ਸਭ ਨੂੰ ਜਿਹੜਾ ਹੈ ਉਹ ਮਾਨ ਸਨਮਾਨ ਜਿਹੜਾ ਉਹ ਪਾਰਟੀ ਵੱਲੋਂ ਮਿਲਣਾ ਹੀ ਮਿਲਣਾ ਹੈ, ਕਿਉਂਕਿ ਸਾਡੀ ਪਾਰਟੀ ਜਿਹੜੀ ਹੈ ਆਮ ਲੋਕਾਂ ਦੀ ਪਾਰਟੀ ਹੈ। ਆਮ ਵਰਕਰ ਸਾਡੇ ਨਾਲ ਜੁੜ ਕੇ ਅੱਜ ਅਸੀਂ ਸਰਕਾਰ ਦੇ ਵਿੱਚ ਬੈਠੇ ਹਾਂ। ਸੋ ਜਿਨ੍ਹਾਂ ਨੇ ਇੰਨੀ ਮਿਹਨਤ ਕੀਤੀ ਹੈ, ਉਹ ਉਹਨਾਂ ਦੇ ਮਿਹਨਤ ਸਦਕਾ ਹੀ ਅੱਜ ਇਹਨਾਂ ਨੂੰ ਇਹ ਅਹੁਦੇਦਾਰੀਆਂ ਜਿਹੜੀਆਂ ਮਿਲ ਰਹੀਆਂ ਸਰਕਾਰ ਵੱਲੋਂ। ਹੋਰ ਵੀ ਸਾਡੇ ਪੰਜ ਛੇ ਜਿਹੜੇ ਟਰਸਟੀ ਬਣਨੇ ਆ, ਸੋ ਜਿਹੜੇ ਲੋਕ ਕੰਮ ਕਰਦੇ ਹੁਣ ਸਾਰਿਆਂ ਨੂੰ ਜਿਹੜਾ ਉਹ ਸਮਾਂ ਮਿਲੇਗਾ, ਟਾਈਮ ਮਿਲੇਗਾ ਆਪਣਾ ਕੰਮ ਕਰਨ। ਔਰ ਅੱਜ ਮੈਨੂੰ ਬੜੀ ਖੁਸ਼ੀ ਹੈ ਕਿ ਮੇਰੇ ਨਾਲ ਕੰਮ ਕਰਨ ਲਈ ਮੇਰੇ ਦੋ ਭਰਾ ਹੋਰ ਜਿਹੜੇ ਨੇ ਉਹ ਆਏ ਨੇ ਔਰ ਅਸੀਂ ਮਿਲ ਕੇ ਸ਼ਹਿਰ ਦੀ ਜਿਹੜੀ ਬਿਹਤਰੀ ਵਾਸਤੇ ਆਪਣੇ ਮੰਤਰੀ ਸਾਹਿਬ ਦੀ ਅਗਵਾਈ ਹੇਠ ਕੰਮ ਕਰਾਂਗੇ। ਧੰਨਵਾਦ।
ਦੇਖੋ, ਜਦੋਂ ਦੀ 2022 ਇਲੈਕਸ਼ਨ ਤੋਂ ਬਾਅਦ ਪੰਜਾਬ ਦੇ ਵਿੱਚ ਹੋਂਦ 'ਚ ਆਮ ਆਦਮੀ ਪਾਰਟੀ ਜਿਹੜੀ ਆਈ ਹੈ, ਪੰਜਾਬ 'ਚ ਸਰਕਾਰ ਬਣਾਈ ਹੈ, ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਐਜ਼ ਏ ਮੁੱਖ ਮੰਤਰੀ ਕੰਮ ਕਰ ਰਹੇ ਹੈ। ਪਹਿਲੇ ਦਿਨ ਤੋਂ ਹੀ ਜਿਹੜੀ ਸਰਕਾਰ ਦੀ ਜਿਹੜੀ ਸਪੀਡ ਹੈ, ਬਹੁਤ ਤੇਜ਼ੀ ਨਾਲ ਚੱਲ ਰਹੀ ਹੈ ਔਰ ਖਾਸ ਕਰਕੇ ਜ਼ਮੀਨ ਪੱਧਰ ਤੇ ਕੰਮ ਕਰ ਰਹੀ ਹੈ। ਅੱਜ ਤੁਸੀਂ ਦੇਖ ਲਓ, ਪੰਜਾਬ ਦੇ ਵਿੱਚ ਜਿਹੜੀ ਸਿੱਖਿਆ ਕ੍ਰਾਂਤੀ ਦੀ ਜਿਹੜੀ ਲਹਿਰ ਹੈ, ਪੂਰੇ ਪੰਜਾਬ ਦੇ ਵਿੱਚ ਚੱਲ ਰਹੀ ਹੈ। ਜਿੰਨੇ ਵੀ ਸਕੂਲਾਂ ਦਾ ਜਿਹੜਾ ਮਿਆਰ ਹੈ, ਬਹੁਤ ਉੱਚਾ ਉੱਠਿਆ ਹੈ। ਸਾਡੇ ਗਰੀਬ ਪਰਿਵਾਰਾਂ ਦੇ ਬੱਚੇ ਉੱਥੇ ਵਧੀਆ ਐਜੂਕੇਸ਼ਨ ਲੈ ਰਹੇ ਹੈ ਔਰ ਸਾਡੇ ਖਾਸ ਕਰਕੇ ਜਿਹੜੇ ਸਰਕਾਰੀ ਸਕੂਲਾਂ ਦੇ ਬੱਚੇ ਹੈ, ਉਹ ਜ਼ਿਲ੍ਹੇ ਦੇ ਵਿੱਚ ਅੱਵਲ ਆ ਰਹੇ ਹੈ। ਪੰਜਾਬ ਸੂਬੇ ਦੇ ਵਿੱਚ ਜਿਹੜੇ ਖੇਡਾਂ ਦੇ ਕੰਪੀਟੀਸ਼ਨ ਵੀ ਉਹ ਜਿੱਤ ਰਹੇ ਹੈ। ਸੋ ਇਹ ਤਮਾਮ ਗੱਲਾਂ ਅੱਜ ਜਿਹੜੀਆਂ ਹੁੰਦੀਆਂ ਸੀ ਵੀ ਪਹਿਲੇ ਗਰੀਬ ਪਰਿਵਾਰਾਂ ਦੇ ਜਿਹੜੇ ਬੱਚੇ, ਉਹਨਾਂ ਨੂੰ ਵਧੀਆ ਐਜੂਕੇਸ਼ਨ ਨਹੀਂ ਮਿਲਦੀ ਸੀ। ਅੱਜ ਜਿਹੜੇ ਗਰੀਬ ਪਰਿਵਾਰਾਂ ਦੇ ਬੱਚੇ ਉਹ, ਜਦ ਦੀ ਪੰਜਾਬ 'ਚ ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਉਹਦੇ ਕਾਰਨ ਅੱਜ ਹਰ ਇੱਕ ਜਿਹੜੇ ਸਾਡੇ ਬੱਚੇ ਆ, ਉਹਨਾਂ ਨੂੰ ਵਧੀਆ ਐਜੂਕੇਸ਼ਨ ਮਿਲ ਰਹੀ ਹੈ। ਸੋ ਅੱਜ ਦਾ ਜਿਹੜਾ ਇਵੈਂਟ ਹੈ, ਸਾਡੇ ਜ਼ਿਲ੍ਹੇ ਪਠਾਨਕੋਟ ਦੇ ਜਿਹੜੀ ਇੰਪਰੂਵਮੈਂਟ ਟਰਸਟ ਦੇ ਜਿਹੜੇ ਸਾਡੇ ਚੇਅਰਮੈਨ ਭੂਪਤੀ ਸ਼ਰਮਾ ਜੀ ਇੱਥੇ ਬਣੇ ਆ। ਅੱਜ ਸਾਡੇ ਵਿੱਚ ਜਿਹੜੇ ਸਾਡੇ ਭਰਾ ਨਿਤਿੰਦਰ ਜੀ ਔਰ ਸਾਡੇ ਹਰਜੀਤ ਜੀ, ਜਿਨ੍ਹਾਂ ਨੇ ਐਜ਼ ਏ ਟਰਸਟੀ ਅੱਜ ਆਪਣਾ ਕਾਰਜਭਾਰ ਸੰਭਾਲਿਆ ਹੈ। ਸਾਡੇ ਵਿੱਚ ਪੰਜਾਬ ਦੇ ਸਾਡੇ ਹਰਮਨ ਪਿਆਰੇ ਮੰਤਰੀ ਸਾਹਿਬਾਨ ਲਾਲ ਚੰਦ ਕਟਾਰੂਚੱਕ ਜੀ ਇਹਨਾਂ ਨੂੰ ਆਸ਼ੀਰਵਾਦ ਦੇਣ ਆਏ ਹੈ। ਸਾਡੇ ਵਿੱਚ ਸਾਡੇ ਪੰਜਾਬ ਦੇ ਸੈਕਟਰੀ ਲਾਖੜਾ ਜੀ ਇੱਥੇ ਪਹੁੰਚੇ ਹੈ। ਜਿੰਨੇ ਵੀ ਆਮ ਆਦਮੀ ਪਾਰਟੀ ਦੇ ਇੱਥੇ ਕਾਰਜਕਰਤਾ ਇੱਥੇ ਪਹੁੰਚੇ ਆ, ਦਰਜਾ ਬਦਰਜਾ ਸਾਡੇ ਚੇਅਰਮੈਨ ਸਾਹਿਬਾਨ ਸਾਰਿਆਂ ਨੇ ਉਹਨਾਂ ਨੂੰ ਮੁਬਾਰਕਬਾਦ ਦਿੱਤੀ ਹੈ। ਮੈਂ ਆਸ ਕਰਦਾ ਵੀ ਜਿਸ ਤਰ੍ਹਾਂ ਪਾਰਟੀ ਨੇ ਇਹਦੇ ਲਈ ਚੰਗੇ ਕੰਮ ਕਰਨ ਦੇ ਵਾਸਤੇ ਇਹਨਾਂ ਨੂੰ ਅੱਗੇ ਲਿਆਂਦਾ ਹੈ, ਤੇ ਇਹ ਵਧੀਆ ਕੰਮ ਕਰਨਗੇ। ਪੂਰੇ ਵਿਭੂਤੀ ਸ਼ਰਮਾ ਨਾਲ ਤਾਲਮੇਲ ਬਣਾ ਕੇ ਪਠਾਨਕੋਟ ਦਾ ਜਿਹੜਾ ਸੁਧਾਰ ਕਰਨਗੇ, ਮੰਤਰੀ ਜੀ ਨਾਲ ਤਾਲਮੇਲ ਕਰਕੇ ਆਪਣੇ ਜ਼ਿਲ੍ਹੇ ਪਠਾਨਕੋਟ ਦਾ ਜਿਹੜਾ ਨਾਂ ਹੈ ਬੁਲੰਦੀਆਂ ਤੇ ਲੈ ਕੇ ਜਾਣਗੇ। ਸੋ ਅੱਜ ਤਮਾਮ ਜਿੰਨੇ ਵੀ ਸਾਡੇ ਵਰਕਰ ਸਾਹਿਬਾਨ ਇਹਨਾਂ ਨੂੰ ਮੁਬਾਰਕਬਾਦ ਦੇਣ ਆਏ ਆ। ਮੈਂ ਪ੍ਰਮਾਤਮਾ ਅੱਗੇ ਪ੍ਰਾਰਥਨਾ ਕਰਦਾ ਵੀ ਸਾਡੇ ਪਠਾਨਕੋਟ ਸ਼ਹਿਰ ਦੇ ਉੱਪਰ ਹਮੇਸ਼ਾ ਜਿਹੜਾ ਮਿਹਰ ਭਰਾ ਹੱਥ ਰੱਖੇ।
ਸਭ ਤੋਂ ਪਹਿਲਾਂ ਤਾਂ ਮੈਂ ਸਮੁੱਚੀ ਲੀਡਰਸ਼ਿਪ ਦਾ ਬਹੁਤ ਬਹੁਤ ਧੰਨਵਾਦ ਕਰਨਾ, ਜਿਨ੍ਹਾਂ ਨੇ ਅੱਜ ਇੰਪਰੂਵਮੈਂਟ ਟਰਸਟ ਦੇ ਸਾਨੂੰ ਟਰਸਟੀ ਬਣਾਇਆ ਹੈ। ਸਭ ਤੋਂ ਪਹਿਲਾਂ ਮੈਂ ਸ੍ਰੀ ਅਰਵਿੰਦ ਕੇਜਰੀਵਾਲ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੂੰ ਦੇਖ ਕੇ ਅਸੀਂ ਰਾਜਨੀਤੀ ਵਿੱਚ ਪੈਰ ਰੱਖਿਆ। ਸ਼ੁਰੂ ਤੋਂ 12 ਤੋਂ ਲੈ ਕੇ ਅੱਜ ਤੱਕ ਜੋ ਵੀ ਕਾਰਜਕਾਲ ਸਾਨੂੰ ਦਿੱਤਾ ਗਿਆ, ਜੋ ਵੀ ਕੰਮ ਦਿੱਤਾ ਗਿਆ, ਅਸੀਂ ਪੂਰੀ ਇਮਾਨਦਾਰੀ ਨਾਲ ਉਹਨੂੰ ਨਿਭਾਇਆ। ਅਸੀਂ ਅੱਜ ਇੱਥੇ ਇਹ ਵਾਅਦਾ ਕਰਦੇ ਹਾਂ ਤੁਹਾਡੇ ਨਾਲ, ਪਠਾਨਕੋਟ ਦੇ ਜਿੰਨੇ ਵੀ ਕੰਮ ਹੈਗੇ, ਪੈਂਡਿੰਗ ਹੈਗੇ ਜਾਂ ਚੱਲ ਰਹੇ ਆ, ਉਹਨਾਂ ਨਾਲ ਚੇਅਰਮੈਨ ਸਾਹਿਬ ਨਾਲ ਮਿਲ ਕੇ, ਮੰਤਰੀ ਸਾਹਿਬ ਉਹਨਾਂ ਦੀ ਅਗਵਾਈ ਵਿੱਚ ਸਾਰੇ ਅਸੀਂ ਰਲ ਮਿਲ ਕੇ ਕੰਮ ਕਰਾਂਗੇ। ਜਿੱਥੇ ਜਿੱਥੇ ਸਾਡੀ ਜ਼ਿੰਮੇਵਾਰੀ ਲਾਈ ਹੈ ਕਿ ਪੂਰੀ ਤਨਦੇਹੀ ਨਾਲ ਨਿਭਾਈ ਜਾਏਗੀ।
ਪਹਿਲੇ ਤੇ ਮੈਂ ਪਾਰਟੀ ਹਾਈ ਕਮਾਂਡ ਦਾ ਧੰਨਵਾਦ ਕਰਨਾ ਚਾਹਾਂਗਾ, ਸਾਡੀ ਪਾਰਟੀ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਅਤੇ ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ, ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ। ਮੈਂ ਵਿਸ਼ੇਸ਼ ਰੂਪ ਦੇ ਵਿੱਚ ਸਾਡੇ ਮੰਤਰੀ ਸ਼੍ਰੀ ਲਾਲ ਚੰਦ ਕਟਾਰੂਚੱਕ ਜੀ, ਗੁਰਦੇਵ ਸਿੰਘ ਲਾਖਣਾ ਜੀ ਤੇ ਸਾਡੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਸ਼੍ਰੀ ਵਿਭੂਤੀ ਸ਼ਰਮਾ ਜੀ ਦਾ ਵੀ ਧੰਨਵਾਦ ਕਰਾਂਗਾ, ਜਿਨ੍ਹਾਂ ਨੇ ਸਾਨੂੰ ਇਸ ਅਹੁਦੇ ਲਈ ਨਿਵਾਜਿਆ। ਬਾਕੀ ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਇੰਪਰੂਵਮੈਂਟ ਟਰਸਟ ਦੇ ਟਰਸਟੀ, ਸਾਡੇ ਚੇਅਰਮੈਨ ਸਾਹਿਬ ਜੋ ਸਾਨੂੰ ਦਿਸ਼ਾ ਨਿਰਦੇਸ਼ ਦੇਣਗੇ ਅਤੇ ਜੋ ਸ਼ਹਿਰ ਦੀ ਬਿਹਤਰੀ ਲਈ ਹੋਏਗਾ, ਅਸੀਂ ਉਹ ਕੰਮ ਕਰਾਂਗੇ ਤੇ ਸ਼ਹਿਰ ਨੂੰ ਹੋਰ ਬਿਹਤਰ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ।